ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਗੱਬਣ ਵੈੜਾਂ, ਦੋਨਾਂ ਰੇਟ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ, ਦੋਨੇ ਦੋਨੇ ਨਗ ਸੇਲ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਮ ਪਿੰਡ ਚੰਨਣਵਾਲ ਜੀ, ਜ਼ਿਲ੍ਹਾ ਬਰਨਾਲਾ, ਪਿੰਡ ਚੰਨਣਵਾਲ ਹਿੰਦਾ ਮੇਰਾ ਨਾਮ ਹੈ।
ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ 9815549100 ਜੀ।
9815549100। ਜਿਹੜੀ ਵੀਰੇ ਪਹਿਲੇ ਨੰਬਰ ਤੇ ਆਪਾਂ ਜਰਸੀ ਵੈੜ ਦੇਖ ਰਹੇ ਹਾਂ, ਸੂਆ ਕਿਹੜਾ ਸੂ ਰਹੀ ਆ?
ਹਾਂਜੀ, ਸੂਆ ਦੂਜਾ ਸੂੰਦੀ ਹੈ, ਛੇ ਦੰਦ ਹੈ।
6 ਦੰਦ, ਕਹਿ ਦਿਨ ਲੈ ਜੂਗਾ ਜੀ?
ਇਹਨੇ ਦਿਨ ਹਲੇ 5-4 ਦਿਨ ਲੈ ਜਾਣੇ ਆ ਜੀ। ਪੂਰੀ ਸਾਊ ਸੀਲ ਆ, ਜਿਵੇਂ ਮਰਜ਼ੀ ਕੋਈ ਵੀ ਬੰਦਾ ਥੱਲੇ ਉੱਤੇ ਹੱਥ ਫੇਰੀ ਜਾਵੇ, ਐ ਲੱਤ ਸੜ ਵਾਲੀ ਨਹੀਂ ਹੈਗੀ।
ਠੀਕ ਹੈ, ਠੀਕ ਹੈ, ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ।
ਜਿੰਨੀ ਵੀ ਕਹਿ ਦੋ ਉਨੀ ਸੀਲ।
ਕਿੰਨਾ ਦੁੱਧ ਮੰਨ ਕੇ ਲਵੇ ਬੰਦਾ?
ਦੁੱਧ ਵੀ 20 ਕਿਲੋ ਦੁੱਧ ਆਰਾਮ ਨਾਲ ਹੀ ਪਾ ਦੂਗੀ। ਲੇਵਾ ਲੂਆ ਬਹੁਤ, ਹਲੇ ਤਾਂ ਬਣਨਾ ਵੱਛੀ ਨੇ, ਹਲੇ ਤਾਂ ਕੁਝ ਵੀ ਨਹੀਂ ਬਣੀ। ਲੈ
ਤੇ ਰੇਟ ਇਹਦਾ ਕੀ ਰੱਖਿਆ ਵੇਚਣ ਵਾਲਾ?
ਵੇਚਣ ਵਾਲਾ ਮੁੱਲ 85,000, 83,000 ਰੁਪਏ ਦੀ ਵੱਛੀ ਦੇ ਦਾਂਗੇ।
ਸੋ ਵੀਰੋ ਲੇਵਾ ਵਗੈਰਾ ਦੇਖੋ ਬੈਠ ਦਾ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ, ਫਿਟਨੈਸ ਬਹੁਤ ਆ। ਦੂਜਾ ਸੂਆ ਸੂਰੀ ਆ, ਰੇਟ 85,000 ਆ ਤੇ ਵੀਰੇ 82,000 ਦੀ 83 ਦੀ ਆਪਾਂ ਦੇਣੀ ਆ ਜਮਾ, ਹਨਾ?
ਹਾਂਜੀ, ਦੇ ਦਾਂਗੇ, ਛੋਟ ਸੱਪਾ ਕਰ ਦਾਂਗੇ ਘਰੇ ਆ।
ਠੀਕ ਆ, ਮਾਨਤਾਨ ਹੋ ਜਾਊਗਾ। ਤੇ ਕੱਦ ਕਾਠ ਵੱਡੀ ਬੁੱਢੀ ਜਿੰਦ ਜਾਨ ਬਹੁਤ ਆ, ਹਨਾ?
ਜਿੰਦ ਜਾਨ ਦਾ ਪੂਰੀ ਫੁੱਲ ਆ ਬਈ ਯਾਰ।
ਠੀਕ ਹੈ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਬਾਕੀ ਬੇਲ ਬੂਲ ਦੇਖੋ ਬੈਠ ਦੇ ਉੱਪਰ ਯਾਰ।
ਕੱਦ ਕਾਠ ਪੱਖੋਂ ਕਿਸੇ ਪੱਖੋਂ ਚੀਜ਼ ਤੋਂ ਮਾਰ ਖਾ ਨਹੀਂ ਸਕਦੀ। ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਛੋਟੀ ਆ।
ਠੀਕ ਹੈ, ਲੇਵੇ ਦੇ ਐ ਕਹਿਣ ਦਾ ਭਾਵ ਜਿੰਨੀ ਵਿੱਥੀ ਹੋ ਹੈਗੀ ਆ, 2-2 ਇੰਚੀ ਵਿੱਥੀ ਹੋਰ ਪਾ ਦੂ ਹਲੇ, ਹਨਾ?
ਪਾ ਦੇਣੀ ਆ, ਪਾ ਦੇਣੀ, ਹੁਣ ਤਾਂ 5-7 ਦਿਨ ਪਏ ਆ ਜੀ ਸੂਣ ਦੇ।
ਠੀਕ ਹੈ, ਹਜੇ ਇਹਦਾ ਇੱਕ ਹਫਤਾ ਸੂਣ ਦੇ ਵਿੱਚ ਪਿਆ ਹੈਗਾ। ਰੇਟ 83,000 ਆ ਗਿਆ। ਦੁੱਧ ਚੰਗੀ ਕੇਅਰ ਕਰਾਂਗੇ 20 ਕਿਲੋ, 18-19 ਕਿਲੋ ਦੁੱਧ ਤਾਂ ਬੱਟ ਤੇ ਬੈਕ ਖਰਾ ਪਊਗੀ।
ਵੀਰੇ ਆਰਾਮ ਨਾਲ ਪਾ ਦੂ।
ਤੇ ਬਾਕੀ ਲੇਵੇ ਦੇ ਵਿੱਚ ਯਾਰ ਸਫਾਈ ਦੇਖੋ ਜਿਵੇਂ ਕਿਆ ਪਤਾ ਜਿਵੇਂ।
ਲੇਵੇ ਦੀ ਸਫਾਈ ਪੂਰੀ ਫੁੱਲ ਆ ਗਈ, ਥਣ ਗਿੱਠ ਗਿੱਠ ਤੇ ਲੱਗਿਆ ਵਾ, ਖੜ ਕੇ ਜਿਵੇਂ ਮਰਜ਼ੀ ਲੈ ਖਿੱਚੀ ਚੱਲੋ ਬਹਿ ਕੇ, ਕੁਛ ਵੀ ਨਹੀਂ ਕਹਿੰਦੀ ਲੈ।
ਠੀਕ ਹੈ, ਵੀ ਕਹਿਣ ਦਾ ਭਾਵ ਸਾਫ ਸੁਥਰੀ ਹੈ ਪੂਰੀ ਜਮਾ, ਹਨਾ?
ਪੂਰੀ ਸਾਫ ਸੁਥਰੀ।
ਠੀਕ ਹੈ, ਤੇ ਬਾਕੀ ਲੇਵੇ ਦੀ ਸਾਫ ਨਹੀਂ ਇੰਨੀ ਬੈੜ ਮਿਲਦੀ, ਹਨਾ?
ਲੇਵੇ ਦੀ ਸਾਫ ਹੀ ਨਹੀਂ ਮਿਲਦੀ, ਨਹੀਂ ਕੋਈ ਟੁੱਟਣਾ ਜਿਹਾ ਹੁੰਦਾ, ਕੋਈ ਢਿੱਲਾ ਜਿਹਾ ਲੇਵਾ ਹੁੰਦਾ, ਪੂਰਾ ਵਧੀਆ ਲੇਵਾ।
ਸੋ ਜਿਵੇਂ ਮੱਕੀ ਬੀਜੀ ਹੁੰਦੀ ਨਾ ਮਸ਼ੀਨ ਨਾਲ ਆਪਣੀ, ਉਹ ਪ੍ਰੈਸ਼ਰ ਵਾਲੀ ਨਾਲ, ਇਹ ਗਿੱਠ ਗਿੱਠ ਤੇ ਟਾਂਡਾ ਖੜਾ ਜਾਵਾਂ, ਉਹ ਸਿਸਟਮ ਆ ਜਾਵਾਂ। ਤੇ ਲੇਵੇ ਦੀ ਸਾਫ ਸੁਥਰੀ ਦੇਖੋ, ਪਤਾ ਨਹੀਂ ਕਿੰਨੀ ਸਾਫ ਸੁਥਰੀ ਆ। ਸੋ ਆਹ ਦੇਖੋ ਯਾਰ ਥਣ ਦੇਖੋ ਜਮਾ, ਕਿਆ ਬਾਤ ਆ, ਪੀੜ੍ਹੀ ਦੇ ਪਾਵੇ ਟੈਪ ਆ, ਕੋਈ ਕਹਿਣ ਦੀ ਗੱਲ ਨਹੀਂ। ਕਹਿਣ ਢਿੱਲੋਂ ਹਰ ਇੱਕ ਨੂੰ ਕਹਿੰਦਾ ਪੀੜ੍ਹੀ ਦੇ ਪਾਵਾ ਜਮਾ ਠੰਡੀ ਦਾ ਜਿਵੇਂ ਮਰਜ਼ੀ ਹੱਥ ਫੇਰੀ ਚੱਲੋ, ਹਨਾ?
ਠੰਡੀ ਬਈ ਜਿਵੇਂ ਮਰਜ਼ੀ ਹੱਥ ਫੇਰੀ ਚਲੋ, ਕੁਛ ਵੀ ਨਹੀਂ ਕਹਿੰਦੀ।
ਤੇ ਅੱਗੇ ਵੀਰੇ ਦੇਖ ਰਹੇ ਆਪਾਂ 2 ਨੰਬਰ।
2 ਨੰਬਰ ਵੱਛੀ, ਦੋ ਦੰਦ ਆ, ਪਹਿਲਾ ਸੂਆ ਸੂਣੀ ਆ, ਸਾਊ ਸੀਲ ਪੂਰੀ ਫੁੱਲ ਆ ਗਈ, ਭਲਾ ਪਾਉਣ ਲੱਗ ਗਈ ਆ।
ਜੀ ਜੀ,
ਦੇਖ ਲੈ ਇੱਧਰ ਇੱਕ ਪਾਸੇ ਭਲਦੀ ਪਾ ਗਈ ਆ।
ਇਹ ਵੀ ਯਾਰ ਲੇਵੇ ਦੀ ਬੜੀ ਸੁਥਰੀ ਆ, ਹਨਾ?
ਲੇਵਾ ਤਾਂ ਹਲੇ ਨਹੀਂ ਬਣਨਾ ਵੀਰੇ, ਲੈ ਇਹਦਾ ਰਿਕਾਰਡ ਹੀ ਤੋੜ ਦੂ ਬਣਨ ਵਾਲੇ ਤਾਂ, ਇਹ ਜਿੰਨੀ ਕਹਦੇ ਤੋਨੀ ਬਣੂ।
ਠੀਕ ਹੈ,
ਲੈ ਝੂਠ ਮਾਰਨ ਵਾਲਾ ਕੰਮ ਹੀ।
ਕਹਿ ਦਿਨ ਕੱਢਦੀ ਆ ਹਜੇ?
ਇਹ ਵੀ ਲੈ ਜੂ 5-4 ਦਿਨ ਲੈ, ਇਹ ਵੀ
ਠੀਕ ਹੈ, 5-4 ਕੁ ਦਿਨ ਬਾਕੀ ਆ ਹਜੇ।
ਕੁਛ ਨਹੀਂ ਕਹਿੰਦੀ, ਜਿਵੇਂ ਮਰਜ਼ੀ ਖਿੱਚੀ ਜਾ ਬੈਠਾ ਥਣ, ਲੱਤ ਨਹੀਂ ਮਾਰਦੀ, ਕੋਈ ਛੜ ਨਹੀਂ ਮਾਰਦੀ, ਕੁਛ ਨਹੀਂ ਕਹਿੰਦੀ।
ਕਿੰਨਾ ਦੁੱਧ ਮੰਨ ਕੇ ਚੱਲੀਏ ਇਹਦਾ ਆਪਾਂ?
ਦੁੱਧ ਇਹਦਾ 17 ਲੀਟਰ ਮੰਨ ਲਓ, 17-18 ਤੋਂ ਪਲੂਣ ਆ, ਦੋ ਦੰਦ ਹੈ।
ਠੀਕ ਹੈ, ਠੀਕ ਹੈ, ਸੋ 17 18 ਵਾਲੇ ਤਾਂ ਹੈਗੀ ਆ ਜਮਾ।
ਵੀਰੇ ਆਰਾਮ ਨਾਲ ਦੇ ਦੂ, ਜ਼ਿਆਦਾ ਕੁਆਲਿਟੀ ਆ।
ਮੁੱਲ ਇਹਦਾ ਕੀ ਰੱਖਿਆ?
ਮੁੱਲ ਇਹਦਾ 72,000 ਰੁਪਏ ਦੀ ਦੇ ਦਾਂਗੇ।
ਤੋਰੀ ਬਾਹਰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੱਚੀ ਦਾ, ਸਾਈਨਿੰਗ, ਦੋ ਦੰਦ ਹਜੇ ਕਬੂਤਰ ਦਾ ਬੱਚਾ ਹੀ ਆ ਤੇ ਮੂੰਹ ਮੱਥਾ ਟੋਆ ਵਗੈਰਾ ਦੇਖੋ ਯਾਰ, ਸਾਈਨਿੰਗ ਸੁਨਿੰਗ, ਨਿੱਕਾ ਨਿੱਕਾ ਕੰਨ, ਪੂਰੀ ਜਾਤ ਪਾਤ ਦੇ ਵਿੱਚ ਬੱਚੀ ਆ ਗਈ ਜਮਾਂ। ਤੇ ਰੇਟ ਵੀਰੇ ਇਹਦਾ 72,000 ਹੀ ਆ ਸਿਰਫ?
72,000।
ਠੀਕ ਆ, 72,000 ਚੋਂ ਗੁੰਜਾਇਸ਼ ਕਰ ਦੋ। ਕਬੂਤਰੀਆਂ ਗੋੜਦੀ ਫਿਰਦੀ ਆ ਜਮਾਂ ਨਵਾਂ ਹਾਣੇ। ਇਦਾਂ ਦੀ ਬੱਚੀ ਤੁਹਾਡੇ ਘਰੇ ਚਲੀ ਗਈ, ਐ ਜਰਸੀਆਂ ਦਾ ਜਾਗ ਲਾ ਦੇਣਾ ਨੇ ਜਮਾਂ। ਚੰਗੇ ਸੀਮਨ ਭਰਾਈ ਚੱਲਿਓ, ਵਧੀਆ ਬਰੀਡ ਤਿਆਰ ਕਰ ਲੂਗੀ। ਸੋ ਦੇਖੋ ਕੰਨ, ਜਾਤ ਪਾਤ ਤੇ ਬਾਕੀ ਲੇਵੇ ਦੀ ਬੜੀ ਸੁਥਰੀ ਆ, ਹਨਾ?
ਲੇਵੇ ਦੀ ਸੁਥਰੀ ਆ, ਬਾਕੀ ਦੋ ਦੰਦ ਦਾ ਜਮਾ ਨਵਾਂ ਹਾਂ।
ਠੀਕ ਹੈ ਜੀ, ਪਲੂਣ ਬੱਚੀ, ਪਹਿਲਾ ਸੂਆ ਸੂਰੀ। ਤੇ ਬਾਈ ਨੰਬਰ ਬੋਲ ਦਿਓ ਇੱਕ ਵਾਰੀ ਫਿਰ ਦੁਬਾਰਾ ਆਪਣਾ।
ਨੰਬਰ 9815549100 ਹੈ।
ਠੀਕ ਹੈ, ਜਿਹੜਾ ਵੀਰ ਭਾ ਲਊ ਕਹਿੰਦਾ ਆਪਾਂ ਵਾਜਬ ਰੇਟ ਕਰਿਆ, ਮਾਨਦਾਨ ਵਿੱਚ ਮਾੜਾ ਮੋਟਾ ਕਰਾਂਗੇ ਬੰਦੇ ਦਾ ਆਪਾਂ।
ਜ਼ਰੂਰ ਕਰਾਂਗੇ ਜੀ, ਜ਼ਰੂਰ।
ਸੋ ਵੀਡੀਓ ਦੇਖ ਕੇ ਨੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।